ਆ ਗਿਆ। ਹੈਲੋ, ਹਾਂਜੀ। ਹੈਲੋ ਜੀ। ਹਾਂਜੀ ਹਾਂਜੀ ਜੀ।
ਅੱਛਾ ਜੀ, ਤੁਸੀਂ ਨਾ ਇੱਕ ਜੋਬ ਦੀ ਇੰਟਰਵਿਊ ਵਾਸਤੇ ਪੋਰਟਲ 'ਤੇ ਆਪਣਾ ਭਰਿਆ ਸੀਗਾ ਨਾ ਸਾਰਾ ਬਾਇਓਡਾਟਾ?
ਹਾਂਜੀ ਹਾਂਜੀ, ਭਰਿਆ ਸੀਗਾ।
ਤੇ ਉਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਤੁਹਾਡੀ ਨਾ ਪੋਰਟਲ ਦੇ ਵਿੱਚ ਨੇਮ ਆ ਗਿਆ ਵਾ, ਤੁਸੀਂ ਸਿਲੈਕਟ ਹੋ ਗਏ ਜੇ।
ਠੀਕ ਹੈ।
ਹਾਂਜੀ, ਤੇ ਤੁਸੀਂ ਨਾ ਸਾਨੂੰ ਆਣ ਕੇ ਹੁਣ ਮਿਲੋ, ਤੇ ਮੈਂ ਤੇ ਕਹਿੰਦੀ ਹਾਂ ਕਿ ਤੁਸੀਂ ਜੋਬ ਵਾਸਤੇ ਨਾ ਸੋਮਵਾਰ ਤੋਂ ਹੀ, ਮਤਲਬ ਮੰਡੇ ਤੋਂ ਹੀ ਜੁਆਇਨਿੰਗ ਸਟਾਰਟ ਕਰ ਦਿਓ ਆਪਣੀ।
ਹਾਂਜੀ, ਨਹੀਂ ਕਿਉਂ ਨਹੀਂ, ਕਰ ਲਾਂਗੇ ਜੀ, ਪਰ ਪੇ ਕਿੰਨੀ ਲੱਗੀ ਆ?
ਤੁਸੀਂ ਦੇਖਿਆ ਹੀ ਹੋਣਾ ਵਾ ਪੋਰਟਲ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਸੀਗਾ ਲਿਖਿਆ, ਤੇ ਮਤਲਬ ਜੇ ਤੁਸੀਂ ਹੁਣ ਤੋਂ ਜੁਆਇਨਿੰਗ ਕਰ ਲੈਂਦੇ ਹੋ ਤੇ ਜੇ ਤੁਹਾਡੀ ਜੋਬ ਵਧੀਆ, ਤੁਸੀਂ ਸਾਨੂੰ ਦੱਸਦੇ ਆਪਣਾ ਰਿਜ਼ਲਟ ਵਧੀਆ ਦਿੰਦੇ ਜੇ, ਤੇ ਉਹਦੇ ਵਿੱਚ ਇਹ ਕਿ ਫਿਰ ਅਸੀਂ ਤੁਹਾਡੀ ਹੌਲੀ ਹੌਲੀ ਮਤਲਬ ਵਧਾ ਦਾਂਗੇ ਪੇ।
ਠੀਕ ਹੈ ਜੀ।
ਹਾਂਜੀ, ਤੇ ਇਹ ਹੈ ਕਿ ਤੁਹਾਨੂੰ ਰੈਗੂਲਰ ਰੈਗੂਲਰ ਹੀ ਆਉਣਾ ਪਊਗਾ, ਛੁੱਟੀ ਨਹੀਂ ਕਰਨੀ।
ਨਹੀਂ, ਉਹ ਤੇ ਕੋਈ ਗੱਲ ਨਹੀਂ ਜੀ, ਅਸੀਂ ਰੈਗੂਲਰ ਆ ਜਾਂਗੇ।
ਹਾਂਜੀ, ਤੇ ਚਲੋ ਠੀਕ ਆ, ਤੁਸੀਂ ਮਿਲੋ ਫਿਰ ਆਣ ਕੇ ਸਾਨੂੰ ਸਾਡੇ ਆਫਿਸ।
ਹਾਂਜੀ। ਹਾਂਜੀ, ਕੋਈ ਨਹੀਂ ਜੀ, ਮੈਂ ਮੰਡੇ ਤੋਂ ਆ ਜਾਂਦੀ ਹਾਂ।
ਹਾਂਜੀ, ਚਲੋ ਠੀਕ ਹੈ ਜੀ ਫਿਰ, ਓਕੇ ਜੀ।
ਹਾਂਜੀ, ਓਕੇ ਜੀ। ਚਲ ਆਹ ਤੇ ਵਧੀਆ ਹੋ ਗਿਆ, ਮੰਮੀ ਨੂੰ ਜਾ ਕੇ ਦੱਸਣੀ ਆ, ਮੰਮੀ ਮਿਲ ਗਈ ਆ ਨੌਕਰੀ। ਮੰਮੀ!
ਹਾਏ ਨੀ ਮੈਂ ਮਰ ਜਾ, ਕੀ ਹੋ ਗਿਆ ਮੇਰੀ ਧੀ ਨੂੰ ਇੰਨੇ ਖੁਸ਼?
ਹਾਏ ਮੰਮੀ, ਮੈਂ ਤੁਹਾਨੂੰ ਕੋਈ ਦੱਸਦਾ ਵਾ।
ਨੀ ਸਾਹ ਲੱਲਾ ਪਹਿਲਾਂ, ਸਾਹ ਲੱਲਾ, ਫੇਰ ਦੱਸੀ।
ਮੰਮੀ, ਤੁਹਾਡੇ ਨਾਲ ਮੈਂ ਸਵੇਰੇ ਗੱਲ ਨਹੀਂ ਸੀ ਕੀਤੀ, ਮੈਂ ਪ੍ਰਾਈਵੇਟ ਨੌਕਰੀ ਦੇ ਫਾਰਮ ਭਰੇ ਆ ਤੇ ਉਹਨਾਂ ਦਾ ਹੁਣ ਫੋਨ ਆਇਆ ਸੀਗਾ।
ਹੂੰ। ਆਹੋ ਆਹੋ ਆਹੋ। ਹਾਏ, ਇਹਦਾ ਮਤਲਬ ਤੈਨੂੰ ਨੌਕਰੀ ਮਿਲ ਗਈ ਆ?
ਆਹੋ, ਮਿਲ ਗਈ ਮੰਮੀ।
ਹਾਏ ਨੀ ਮੈਂ ਸਦਕੇ ਜਾਵਾਂ, ਨੀ ਸ਼ੁਕਰ ਆ, ਨੀ ਸ਼ੁਕਰ ਆ ਪੁੱਤ, ਸ਼ੁਕਰ ਵਾ ਕਿਤੇ। ਹੈਂ, ਵੇਖਿਆ ਮੈਂ ਤੈਨੂੰ ਕਿਹਾ ਸੀ ਨਾ ਤੂੰ ਉਹਦੇ ਘਰ ਦੇਰ ਵਾ ਨੇਰ ਨਹੀਂ ਆ।
ਪਰ ਮੰਮੀ, ਪੈਸੇ ਕਹਿੰਦੇ ਅੱਠ ਦਸ ਹਜ਼ਾਰ ਹੀ ਆ।
ਲੈ ਹੈ ਸ਼ੈਤਾਨ, ਦਸ ਹਜ਼ਾਰ ਕਿਤੇ ਥੋੜਾ ਨੀਗਾ ਹੁੰਦਾ, ਮੰਗਿਆ ਤੇ ਪੁੱਤ ਕੋਈ ਦਸ ਰੁਪਈਏ ਨੀ ਦਿੰਦਾ, ਇਹ ਤੇ ਦਸ ਹਜ਼ਾਰ ਰੁਪਈਆ ਵਾ। ਵੇਖੀ ਹੁਣ ਮੇਰੇ ਪੁੱਤ ਨੇ ਸੋਹਣੇ ਸੋਹਣੇ ਸੂਟ ਪਾਇਆ ਕਰਨੇ ਆ। ਹੈਂ?
ਉਹ ਤੇ ਹੈਗਾ ਮੰਮੀ, ਨਾਲੇ ਕਹਿੰਦੇ ਵੀ ਰੋਜ਼ ਆਉਣਾ ਪਿਆ ਕਰਨਾ ਵਾ।
ਹਾਂ, ਤੇ ਲੈ ਫਿਰ ਕੀ ਆਉਣਾ ਪਿਆ ਕਰਨਾ ਤੇ ਜਾਵੀਂ। ਹੈਂ?
ਤੇ ਮੰਮੀ, ਤੁਸੀਂ ਵੀ ਠੀਕ ਨਹੀਂ ਰਹਿੰਦੇ ਤੇ ਘਰ ਦਾ ਕੰਮ ਫਿਰ ਕਿੱਦਾਂ ਹੋਣਾ ਵਾ?
ਸ਼ਦੈਣੇ ਜੀ, ਕਿਤੇ ਮਨਾ ਤਾਂ ਨਹੀਂ ਕਰਤਾ ਉਹਨਾਂ ਨੂੰ?
ਨਹੀਂ ਨਹੀਂ, ਮਨਾ ਤੇ ਨਹੀਂਗਾ ਕੀਤਾ ਮੈਂ ਉਹਨਾਂ ਨੂੰ।
ਤੂੰ ਕੰਮ ਦੀ ਪਰਵਾਹ ਛੱਡ, ਮੈਂ ਹੈਗੀ ਆ ਨਾ, ਕੋਈ ਗੱਲ ਨਹੀਂ, ਕੰਮ ਸਾਰਾ ਕਰ ਲਿਆ ਕਰਨਾ। ਕਿੰਨਾ ਕੁ ਕੰਮ ਆ, ਦੋ ਤਾਂ ਟਿੱਕੀਆਂ ਪਕਾਉਣੀਆਂ ਹੁੰਦੀਆਂ ਵਾ। ਤੂੰ ਏਦਾਂ ਕਰ, ਤੂੰ ਟਾਈਮ ਨਾਲ ਤਿਆਰ ਹੋ ਕੇ ਮੇਰੀ ਧੀ ਤੇ ਨੌਕਰੀ ਕਰਨ ਜਾਇਆ ਕਰ। ਇੱਕ ਤੇ ਸਾਰੇ ਪਿੰਡ 'ਚ ਮੇਰੀ ਸੋਭਾ ਹੋ ਜਾਣੀ ਆ ਕਿ ਜੀਵਨ ਦੀ ਨਹੁੰ ਨੌਕਰੀ ਕਰਦੀ ਆ, ਤੇ ਮੈਂ ਚਾਅ ਨਾਲ ਪੁੱਤ ਓਦਾਂ ਹੀ ਉੱਡੀ ਫਿਰਿਆ ਕਰਨਾ ਵਾ।
ਕੋਈ ਗੱਲ ਨਹੀਂ ਮੰਮੀ, ਮੈਂ ਸਵੇਰੇ ਉੱਠ ਕੇ ਨਾ ਸਾਰਾ ਕੰਮ ਸਾਂਭ ਜਿਆ ਕਰਨਾ ਵਾ।
ਲੈ ਦੱਸ, ਏਡੀ ਕਿਹੜੀ ਫਸੀ ਪਈ ਹੈ ਜਿਹੜਾ ਸਫਤੇ ਉੱਠ ਕੇ ਕੰਮ ਸਾਂਭਣੇ ਆ? ਨਹੀਂ ਦੋ ਤੇ ਕੰਮ ਵਾ, ਮੈਂ ਆਪੇ ਕਰ ਲਿਆ ਕਰਨੇ। ਮੈਨੂੰ ਇਹ ਦੱਸ ਵੀ ਤੈਨੂੰ ਸੱਦਿਆ ਕਿੱਦਣ ਵਾ?
ਸੱਦਿਆ ਤੇ ਮੰਮੀ ਸੋਮਵਾਰ ਤੋਂ ਹੀ ਕਹਿੰਦੇ ਆ ਜਾਓ ਤੁਸੀਂ।
ਅੱਛਾ, ਚੱਲ ਫਿਰ ਨਾ ਹੁਣ ਲੇਟ ਨਾ ਹੋਵੀਂ ਤੇ ਟਾਈਮ ਦੇ ਨਾਲ ਚੱਲ ਜੀ ਮੇਰੀ ਧੀ, ਠੀਕ ਆ?
ਆਹੋ ਕੋਈ ਗੱਲ ਨਹੀਂ ਮੰਮੀ, ਮੈਂ ਚੱਲ ਜੂੰਗੀ ਟਾਈਮ ਨਾਲ।
ਪਤਾ ਕੀ ਆ ਪੁੱਤ, ਰੱਬ ਵੀ ਮੌਕਾ ਕਦੀ ਕਦੀ ਦਿੰਦਾ ਹੁੰਦਾ ਵਾ, ਤੇ ਜਿਹੜੇ ਮੌਕਾ ਖੰਝਾ ਲੈਂਦੇ ਆ ਨਾ, ਉਹ ਮੁੜ ਕੇ ਪਛਤਾਉਂਦੇ ਹੁੰਦੇ ਵੇਲੇ ਨੂੰ। ਤੇ ਤੂੰ ਨਾ ਮੌਕਾ ਖੰਝਾਈ ਨਾ, ਨਹੀਂ ਤੇ ਮੇਰੇ ਕੋਲ ਮਾਰ ਪਊਗੀ ਹੁਣ ਤੈਨੂੰ।
ਨਹੀਂ ਨਹੀਂ ਮੰਮੀ, ਮੈਨੂੰ ਵੀ ਪਤਾ ਵਾ ਸਾਡੇ ਘਰ 'ਚ ਕਿੰਨੀ ਤੰਗੀ ਆ ਹਨਾ, ਜੇ ਕੁਛ ਕਰੂੰਗੀ ਤਾਂ ਕੁਛ ਆਊਗਾ ਹੀ।
ਸਹੀ ਗੱਲ ਆ ਪੁੱਤ। ਚੱਲ ਸ਼ੁਕਰ ਆ ਮਾਲਕਾ, ਚੱਲ ਪੁੱਤ ਨੂੰ ਨੌਕਰੀ ਨਹੀਂ ਮਿਲੀ, ਨਹੁੰ ਨੂੰ ਤੇ ਮਿਲ ਗਈ। ਪਤਾ ਕਿੰਨੀ ਸੋਭਾ ਹੋਣੀ ਸਾਰੇ ਪਿੰਡ ਦੇ ਵਿੱਚ। ਸ਼ੁਕਰ ਆ ਦਾਤਿਆ ਤੇਰਾ, ਹੈਂ ਤੁਹਾਡੀ ਸੁਣ ਤੇ ਲਈ ਗਰੀਬਾਂ ਦੀ। ਚੱਲ ਪੁੱਤ, ਆਹ ਤੇ ਬੜੀ ਵੱਡੀ ਖੁਸ਼ਖਬਰੀ ਦਿੱਤੀ ਆ ਤੈਨੂੰ। ਚੱਲ ਮੈਂ ਹੁਣ ਨਾ ਸਨੀ ਨੂੰ ਵੀ ਦੱਸਾਂ ਤੇ ਪਿਓ ਨੂੰ ਵੀ ਦੱਸਾਂ, ਵੇਖੀ ਕਿੰਨੇ ਖੁਸ਼ ਹੁੰਦੇ ਆ। ਹੈਂ
ਚਲ ਆ ਜਾਓ।
ਆ ਪੁੱਤ, ਆ ਜਾ ਆ ਜਾ।
ਤੁਸੀਂ ਕਿੱਦਾਂ ਭੱਜੀ ਆਉਂਦੀਆਂ ਜੇ?
ਭੱਜੀਆਂ ਕਿੱਧਰ ਆਉਣਾ ਵਾ, ਖੁਸ਼ਖਬਰੀ ਆ।
ਹੈਂ,
ਆ ਜਾ ਵੀ ਮੁੰਡਿਆ ਤੂੰ ਵੀ।
ਕਾਹਦੀ ਖੁਸ਼ਖਬਰੀ ਆ?
ਲੈ ਦੱਸ ਦਿੰਨੇ, ਹੌਸਲਾ ਕਰੋ,
ਹੈਂ ਹੈਂ
ਕੀ ਗੱਲ ਹੋ ਗਈ ਆ?
ਸਾਡੀ ਨੂੰਹ ਨੂੰ ਨੌਕਰੀ ਮਿਲ ਗਈ ਆ।
ਲੈ ਬਈ,
ਲੈ
ਆਹੋ,
ਆਹ ਤੇ ਬੜੀ ਖੁਸ਼ੀ ਵਾਲੀ ਗੱਲ ਆ, ਸ਼ੁਕਰ ਆ ਪ੍ਰਮਾਤਮਾ। ਹੈ
ਨਹੀਂ, ਇਹ ਕੀ ਨੌਕਰੀ ਮਿਲ ਗਈ? ਕੀ ਫੋਨ ਫਾਨ ਆਇਆ ਕੋਈ?
ਆਹੋ, ਮੈਂ ਫਾਰਮ ਭਰੇ ਸੀਗੇ ਤੇ ਉਹਨਾਂ ਦਾ ਹੁਣੇ ਫੋਨ ਆਇਆ ਸੀਗਾ।
ਤੇ ਤੂੰ ਕਦੋਂ ਫਾਰਮ ਭਰਿਆ? ਤੂੰ ਮੈਨੂੰ ਦੱਸਿਆ ਨਹੀਂ।
ਦੱਸਣਾ ਕੀ ਸੀਗਾ, ਅੱਗੇ ਇੰਨੀ ਵਾਰੀ ਤੇ ਭਰੇ ਆ ਤੇ ਕੁਛ ਆਉਂਦਾ ਹੀ ਨਹੀਂਗਾ, ਕਿਹਦਾ ਫੋਨ ਹੀ ਨਹੀਂ
ਹਾਂ,
ਨਹੀਂ ਜੇ ਉਹ ਭਰ ਆਈ ਆ, ਤੂੰ ਕਿਹੜਾ ਨਾਲ ਜਾਂਦਾ ਹੁੰਦਾ ਸੀ?
ਆਉਂਦਾ।
ਹੈਂ, ਜੇ ਉਹਨੇ ਭਰਿਆ ਸੀ ਤੇ ਵੇਖ ਲੈ ਨੌਕਰੀ ਮਿਲ ਹੀ ਗਈ ਆ ਨਾ।
ਨਹੀਂ ਨਹੀਂ, ਮੈਂ ਕਿਹਾ ਅੱਗੇ ਭਰਦੀ ਹੁੰਦੀ ਸੀ, ਮੈਨੂੰ ਪਤਾ ਹੁੰਦਾ ਸੀਗਾ।
ਹੈਂ,
ਤੇ ਐਰਕਾਂ ਜਿਹੜੇ ਕਹਿਣ ਡਈ ਆ ਭਰੇ ਆ, ਉਹ ਮੈਨੂੰ ਪਤਾ ਹੀ ਨਹੀਂ ਵੀ ਭਰੇ ਆ।
ਤੇ ਚੱਲ ਯਾਰ, ਜਦੋਂ ਨਹੀਂ ਦੱਸਿਆ ਤੇ ਕੰਮ ਤਾਂ ਸਾਡਾ ਰੋਖ ਆ ਗਿਆ ਕਿ ਨਹੀਂ?
ਨਹੀਂ ਚੱਲ ਵਧੀਆ ਵਾ।
ਉਹ ਮੇਰੀ ਗੱਲ ਸੁਣੋ, ਖੁਸ਼ਖਬਰੀ ਬੜੀ ਵੱਡੀ, ਸਾਡੀ ਨੂੰਹ ਨੂੰ ਮਿਲ ਗਈ ਆ ਨੌਕਰੀ ਤੇ ਡੱਬਾ ਲਿਆ ਮੁੰਡਿਆ, ਮੂੰਹ ਮਿੱਠਾ ਕਰੀਏ।
ਮੇਰੀ ਗੱਲ ਸੁਣ, ਡੱਬਾ ਵੀ ਲਿਆ ਤੇ ਵੱਡਿਆਂ ਨੂੰ ਵੀ ਜਾ।
ਹਾਏ ਹਾਏ, ਰਹਿਣ ਦੋ ਉਹਨਾਂ ਨੂੰ, ਉਹਨਾਂ ਨੂੰ ਕੀ ਦੱਸਣਾ ਵਾ, ਐਵੇਂ ਅਗਲੇ ਗੱਲਾਂ ਕਰਨਗੇ, ਕਹਿਣਾ ਪ੍ਰਾਈਵੇਟ ਨੌਕਰੀ ਮਿਲੀ ਏ।
ਉਹ ਮੇਰੀ ਗੱਲ ਸੁਣ ਲੈ, ਪਹਿਲੋਂ ਇੰਨਾ ਸਮਾਂ ਕਰ ਛੱਡਿਆ ਸੀ ਤੰਗੀ 'ਚ, ਅਸੀਂ ਹੁਣ ਕਿਸੇ ਨੂੰ ਘਟਵਾ ਕਿਸੇ ਨੂੰ?
ਘੱਟ ਤੇ ਨਹੀਂ ਗਏ ਮਨਜਿੰਦਰ,
ਨਹੁੰ ਸਾਡੀ ਨੌਕਰੀ ਤੇ ਲੱਗ ਚੱਲੀ ਆ। ਹੈਂ,
ਤੁਸੀਂ ਨਾ ਸ਼ੁਕਰਾਨਾ ਕਰੋ ਮਾਲਕ ਦਾ, ਉਹਦੀ ਕਿਰਪਾ ਦੇ ਨਾਲ ਨੌਕਰੀ ਮਿਲੀ ਏ।
ਨਹੀਂ ਉਹ ਤੇ ਡੈਡੀ ਠੀਕ ਆ, ਪਰ ਹਲੇ ਰਹਿਣ ਦੋ, ਹਲੇ ਨਾ ਦੱਸੋ, ਕੋਈ ਗੱਲ ਨਹੀਂ। ਉਹ ਪਹਿਲੇ
ਉਹ ਮੈਂ ਕਹਿੰਦਾ ਬਾਲਟੀ ਤੇ ਤੇਲ ਪਾ ਦੇਣਾ ਚਾਹੀਦਾ, ਵੇਖੀ ਜਾਊਗੀ।
ਉਹ ਨਹੀਂ ਨਹੀਂ, ਮੰਨੋ ਮੇਰੀ ਗੱਲ ਸੁਣੋ, ਕੋਈ ਨਹੀਂ।
ਉਹਨੇ ਹੱਥ ਬੜੀ ਚੁੱਕੀ ਸੀ।
ਆ ਵੇਖ ਲਾ,
ਉਹ ਨਹੀਂ ਡੈਡੀ, ਏਦਾਂ ਨਹੀਂ ਕਰੀਦਾ।
ਹੈਂ, ਉਹ ਵੀ ਹਨ
ਤੁਸੀਂ ਨਾ
ਪਹਿਲੇ ਜਾਲਾਂ ਦੋ, ਪਹਿਲੇ ਕੁਝ ਕੁਛ ਜਾਵੇ, ਮਹੀਨਾ ਲਾਵੇ, ਫਿਰ ਕੋਈ ਨਹੀਂ, ਆਪੇ ਹੌਲੀ ਹੌਲੀ ਪਤਾ ਲੱਗ ਜਾਂਦਾ ਹੁੰਦਾ ਵਾ।
ਉਹ ਵੀ ਸਾਨੂੰ ਟਿੱਚ ਸਮਝਦੀ ਸੀ। ਉਹ ਕੋਈ ਗੱਲ ਨੀ ਗੀ। ਆਹੋ, ਹੈਂ,
ਸੋਮਵਾਰ ਤੋਂ ਜਾਇਆ ਕਰਨਾ ਕੁੜੀ ਨੇ। ਆਹੋ, ਤੇ ਹੁਣ ਨਾ ਸਨੀ ਦੋ ਚਾਰ ਸੂਟ ਵੀ ਸਵਾ ਦੇ, ਚੱਲ ਘਰ ਦੀ ਤੇ ਕੋਈ ਗੱਲ ਨਹੀਂ।
ਸੂਟ ਵੀ ਸਵਾ ਦੇ। ਮੇਰੀ ਸੁਣ ਲੈ ਗੱਲ, ਤੇ ਸਕੂਟਰੀ ਦਾ ਵੀ ਇੰਤਜ਼ਾਮ ਕਰਕੇ ਦੇਈਏ ਕੁੜੀ ਨੂੰ।
ਨਾ ਨਾ, ਆਪਾਂ ਨੀ ਸਕੂਟਰੀ ਤੇ ਘੱਲਣਾ ਆਪਣੀ ਧੀ ਨੂੰ, ਨਾਲੇ ਇੰਨੇ ਪੈਸੇ ਖਰਚ ਕੇ ਹੁਣੇ ਸਕੂਟਰੀ ਲੈ ਦਈਏ ਤੇ ਕਰਜ਼ੇ ਥੱਲੇ ਆ ਜਾਂਗੇ। ਤੁਹਾਨੂੰ ਪਤਾ ਕਰਜ਼ੇ ਤੋਂ ਬੜਾ ਡਰ ਲੱਗਦਾ ਵਾ, ਆਪਾਂ ਨੀ ਕਰਜ਼ਾ ਚੁੱਕਣਾ।
ਉਹ ਚੱਲ ਜਿਤਨਾ ਮਰਜ਼ੀ ਕਰ।
ਨਾਲੇ ਨਹੀਂ ਡੈਡੀ ਜੀ, ਮੈਨੂੰ ਸਕੂਟਰੀ ਚਲਾਉਣੀ ਵੀ ਨਹੀਂ ਗੀ ਆਉਂਦੀ ਅਜੇ, ਨਾਲੇ ਮੈਂ ਬੱਸੇ ਚੱਲ ਜਿਆ ਕਰਨਾ
ਆਹ ਐਵੇਂ ਸੱਟ ਪਿੱਟ ਲੱਗੂਗੀ।
ਉਹ ਵੇਖ ਪੁੱਤ, ਕਿਸ ਚੀਜ਼ ਦੀ ਜਾਚ ਸਿੱਖਾਂਗੇ ਤੇ ਆਊਗੀ।
ਸਰਕਾਰੀ। ਪਰ ਡੈਡੀ ਹੌਲੀ ਹੌਲੀ ਲੈ ਲਾਂਗੇ, ਨਾਲੇ ਮੈਂ ਪਾਸ
ਹੈਂ,
ਉਹ ਕੋਈ ਗੱਲ ਨਹੀਂ ਡੈਡੀ, ਆਪੇ ਸਾਰੇ ਹੌਲੀ ਹੌਲੀ ਕੰਮ ਆਪੇ ਹੋ ਜਾਣੇ ਆ, ਕੋਈ
ਬਣਾ ਲੂੰਗੀ।
ਮੇਰੀ ਗੱਲ ਸੁਣੋ, ਕੁੜੀ ਨੇ ਪਾਸ ਬਣਾ ਲੈਣਾ ਵਾ ਤੇ ਅੱਧਾ ਕਿਰਾਇਆ ਲੱਗਿਆ ਕਰਨਾ, ਖਰਚਾ ਵੀ ਕੋਈ ਨਹੀਂ ਹੋਣਾ, ਤੇ ਮਹੀਨੇ ਦਾ
ਗੱਲ ਨਹੀਂ।
ਉਹ ਚਲੋ
ਦਸ ਹਜ਼ਾਰ ਰੁਪਇਆ ਮਿਲਿਆ ਕਰਨਾ ਵਾ।
ਸਰਕਾਰੀ ਬੱਸ ਤੇ ਤਾਂ ਵੈਸੇ ਵੀ ਮੇਰੇ ਹਿਸਾਬ ਨਾਲ ਆਧਾਰ ਕਾਰਡ ਨਾਲ ਫ੍ਰੀ ਹੁੰਦਾ ਵਾ।
ਆਹੋ, ਸਰਕਾਰੀ ਬੱਸਾਂ ਤੇ ਫ੍ਰੀ ਆ।
ਮੇਰੀ ਗੱਲ ਸੁਣ ਲੈ, ਗੱਲ ਗੱਲ ਇੱਕ ਹੋ ਰਹੀ ਓ।
ਆਹੋ,
ਹਾਂ,
ਮਹਾ ਮਹਾਰਾਜ ਨੇ ਸਾਡੀ ਬਾਂਹ ਫੜੀ ਤੇ ਟਾਈਮ ਨਾਲ ਪਹੁੰਚਾ ਕੇ ਆਇਆ ਕਰਨੇ ਅੱਡੇ ਤੇ।
ਨਹੀਂ ਕੋਈ ਗੱਲ ਨਹੀਂ, ਸਾਡੇ ਕਰਾਂਗੇ।
ਠੀਕ ਆ?
ਆਹੋ,
ਆਹੋ, ਉਹਨੇ ਜਿੱਦਬਾਜ਼ੀ ਕਰਦੇ ਰਹੋ ਮੁੜ ਕੇ ਦੋਵੇਂ ਜਣੇ।
ਪਰ ਨਾ
ਨਹੀਂ ਨਹੀਂ, ਜਿੱਦਬਾਜ਼ੀ ਕਾਹਦੀ, ਵਧੀਆ ਸਗੋਂ ਨੌਕਰੀ ਮਿਲ ਗਈ ਆ ਤੇ।
ਆਹੋ,
ਅੱਜ ਨਾ ਬੜੀ ਖੁਸ਼ੀ ਦਾ ਦਿਨ ਵਾ, ਹੈ ਕਰਮਾਂ ਵਾਲਾ ਦਿਨ ਚੜਿਆ ਵਾ।
ਉਹ ਤੇ ਗੱਲ ਵਾ, ਸ਼ੁਕਰ ਆ ਪ੍ਰਮਾਤਮਾ ਦੀ ਘੜੀ ਨੂੰ। ਹੈ ਕਿਤੇ ਮਹਾਰਾਜ ਨੇ ਸਾਡੀ ਵੀ ਸੁਣੀ ਆ।
ਚੱਲ ਵਧੀਆ, ਕੋਈ ਨਹੀਂ, ਚਾਹ ਬਣਾਓ ਫਿਰ।
ਆਹੋ,
ਚਾਹ ਤੇ ਬਣਾਉਣੀ ਆ, ਲੱਡੂ ਹੀ ਲਾਇਆ ਫੜ ਕੇ।
ਲੈ ਆਉਣਾ ਮੈਂ ਫਿਰ, ਬਣਾਓ ਚਾਹ ਤੁਸੀਂ।
ਆਹ ਚੱਲ ਆਪ ਚਾਹ ਬਣਾਈਏ।
ਚਲ ਆ ਜਾਓ।
ਲੈ ਵੀ ਹੁਣ ਲੱਡੂ।
ਜਾ ਭੱਜ ਫਿਰ ਡੱਬਾ ਕੇ ਲਿਆ।
ਲੈ ਆਉਣਾ, ਲੈ ਆਉਣਾ ਡੈਡੀ। ਚੱਲ ਇਹ ਵੀ ਵਧੀਆ ਹੋ ਗਿਆ, ਨੌਕਰੀ ਮਿਲ ਗਈ ਸਰਨ ਨੂੰ, ਕੋਈ ਅੱਠ ਦਸ ਹਜ਼ਾਰ ਰੁਪਇਆ ਲਿਆਊਗੀ ਤੇ ਕੋ ਥੋੜੇ ਬਹੁਤੇ ਮੈਂ ਕਮਾਉਣ ਡਿਆ ਵਾਂ, ਤੇ ਇਹ ਆ ਵੀ ਘਰ ਦਾ ਸਰਕਲ ਜਿਹੜਾ ਵਧੀਆ ਚੱਲਦਾ ਜਾਊਗਾ। ਚਲੋ ਵਧੀਆ ਵਾ।
ਚੱਲ ਰੋਟੀ ਤੇ ਪੈ ਗਈ ਮੇਰੀ ਧੀ ਦੀ, ਹੁਣ ਪਾਣੀ ਵੀ ਪਾ ਦਾਂ। ਆ ਵੇਖਾਂ, ਮੇਰੇ ਭਰਾ ਨੇ ਘੱਲੀ ਸੀ ਬਾਹਰੋਂ, ਕਿੱਡੀ ਸੋਹਣੀ ਆ ਹੈ, ਤੇ ਮੈਂ ਵੀ ਸਾਂਭ ਕੇ ਰੱਖ ਛੜੀ। ਚੱਲ ਰੱਬ ਨੇ ਅੱਜ ਦਿਨੋਂ ਲਿਆਈ ਦਿੱਤਾ, ਮੇਰੀ ਨਹੁੰ ਨੂੰ ਨੌਕਰੀ ਮਿਲ ਗਈ। ਹੁਣ ਉਹਨੂੰ ਪਾ ਕੇ ਦਿੰਨੀ ਇਹ ਚ ਪਾਣੀ ਮੈਂ। ਸਕੂਲੇ ਕਿਹੜਾ ਪਾਣੀ ਚੰਗਾ ਮਿਲਦਾ ਵਾ? ਬਾਹਰ ਦੀਆਂ ਚੀਜ਼ਾਂ ਓਦਾਂ ਨਾ ਬਾਹਰ ਦੀਆਂ ਹੁੰਦੀਆਂ ਵਾ। ਉੱਥੇ ਕਿਹੜਾ ਪਾਣੀ ਚੰਗਾ ਵਾ, ਔਤਰਾ ਕੀਤਾ ਕਿਦਾਂ ਦੇ ਹੱਥ ਹੁੱਥ ਮਾਰੇ ਹੁੰਦੇ ਆ। ਵੇਖਾਂ ਜਾ ਕੇ, ਨਿਕਲੀ ਨਹੀਂ ਬਾਹਰ, ਤਿਆਰੀ ਨਹੀਂ ਹੋਈ ਤੱਕ ਪੜਾਏ।
ਚੱਲ ਤਿਆਰ ਤੇ ਹੋ ਗਈ ਆ। ਹਾਏ, ਪਰ ਟੈਨਸ਼ਨ ਜੀ ਬੜੀ ਹੋਣ ਡਈ ਆ। ਪਹਿਲਾ ਦਿਨ ਵਾ, ਸਾਰੇ ਉੱਥੇ ਟੀਚਰ ਆਏ ਹੋਣੇ ਆ ਤੇ ਮੇਰੇ ਕੱਪੜੇ ਕਿੱਦਾਂ ਦੇ ਆ। ਚੱਲ ਠੀਕ ਆ, ਇੰਨਾ ਮਾੜਾ ਵੀ ਨੀਗਾ। ਚੱਲ ਕੋਈ ਗੱਲ ਨਹੀਂ, ਕੋਈ ਟੈਨਸ਼ਨ ਬੜੀ।
ਲੈ ਹੋ ਗਈ ਮੇਰੀ ਧੀ ਤਿਆਰ ਹੈ?
ਹਾਂ ਮੰਮੀ, ਹੋ ਗਈ ਆ।
ਨੀ ਕਿੱਡੀ ਸੋਹਣੀ ਲੱਗਣ ਡਈ ਆ। ਮੇਰੀ ਨਜ਼ਰ ਨਾ ਲੱਗ ਜੇ ਪੁੱਤ ਤੈਨੂੰ ਕਿਤੇ।
ਦੱਸ ਮੰਮੀ, ਤੁਹਾਡੀ ਨਜ਼ਰ ਕੀ ਲੱਗਣੀ ਆ ਮੈਨੂੰ?
ਤੇ ਤੇਰਾ ਰੰਗ ਰੰਗ ਕੇ ਉੱਡਿਆ ਜਿੰਨਾ।
ਮੰਮੀ, ਮੈਨੂੰ ਟੈਨਸ਼ਨ ਜੀ ਬੜੀ ਹੋਣ ਡਈ ਆ, ਇੱਕ ਤਾਂ ਪਹਿਲਾ ਦਿਨ ਵਾ।
ਚੱਲੀ ਨਾ ਹੋਵੇ ਤੇ ਕਿਸੇ ਥਾਂ ਦੀ ਟੈਨਸ਼ਨ ਕਾਦੀ ਹੋਣ ਡਈ ਆ? ਪੜ੍ਹੀ ਲਿਖੀ ਆ ਤੂੰ, ਹੈ? ਪੜ੍ਹੇ ਲਿਖੇ ਬੰਦੇ ਨੂੰ ਟੈਨਸ਼ਨ ਨਹੀਂ ਹੁੰਦੀ ਕੋਈ। ਅਗਲਾ ਇੱਕ ਗੱਲ ਪੁੱਛੇ ਤੇ ਤੂੰ ਅੱਸੀ ਗਾੜੀ ਹੈ।
ਚੱਲ ਉਹ ਤੇ ਹੈਗਾ, ਪਰ ਮੰਮੀ ਫੇਰ ਵੀ ਪਹਿਲੀ ਵਾਰੀ ਜਾਣਾ ਵਾ, ਹੁੰਦਾ ਤੇ ਹੈਗਾ ਹੀ ਆ ਫਿਰ ਵੀ।
ਲੈ ਹੁੰਦਾ ਤੇ ਉਹਨਾਂ ਨੂੰ ਜਿਹਨਾਂ ਨੂੰ ਆਉਂਦਾ ਕੁਛ ਨਹੀਂ ਆ, ਤੇ ਮੈਨੂੰ ਪਤਾ ਵਾ ਤੂੰ ਚੰਗੀ ਪੜ੍ਹੀ ਲਿਖੀ ਆ, ਤੈਨੂੰ ਸਾਰਾ ਕੁਛ ਆਉਂਦਾ ਵਾ, ਹੈ? ਤੂੰ ਨਾ ਘਬਰਾ, ਕੋਈ ਗੱਲ ਨਹੀਂ। ਆਪਣੇ ਆਪ ਵਿੱਚ ਨਾ ਐ ਵਧੀਆ ਤਰੀਕੇ ਨਾਲ ਜਾਈਦਾ ਹੁੰਦਾ ਵਾ, ਜਿਹੜਾ ਅਗਲਾ ਵੀ ਆਖੇ ਵੀ ਹਾਂ ਪੜ੍ਹਿਆ ਲਿਖਿਆ ਬੰਦਾ ਵਾ। ਤੇ ਜੇ ਤੂੰ ਹੁਣ ਘਰੇ ਹੀ ਡਰਨ ਡਈ ਆ ਤਾਂ ਉੱਥੇ ਜਾ ਕੇ ਤੂੰ ਤਾਂ ਆਪੇ ਡਰਨਾ ਹੀ ਡਰਨਾ ਵਾ, ਹੈ?
ਚੱਲ ਕੋਈ ਨੀ ਮੰਮੀ, ਨਹੀਂ ਡਰਦੀ।
ਤੇ ਮੈਂ ਰੋਟੀ ਤੇਰੀ ਬਣਾਤੀ ਆ, ਟਿਫਨ ਚ ਪਾਤੀ ਆ।
ਚੱਲ ਰਹਿਣ ਦੇਣਾ ਮੰਮੀ, ਟਿਫਨ ਕੀ ਕਰਨਾ ਉੱਥੇ।
ਉਹ ਨਹੀਂ ਨਹੀਂ ਸ਼ਦੈਣੇ, ਕੀ ਪਤਾ ਕਿੰਨੇ ਵਜੇ ਛੁੱਟੀ ਹੋਣੀ, ਪਹਿਲਾ ਦਿਨ ਵਾ ਤੇਰਾ, ਤੇ ਹਿਸਾਬ ਕਿਤਾਬ ਦਾ ਪਤਾ ਲੱਗ ਜੂਗਾ। ਤੇ ਥਰਮੋਸ ਵੀ ਕੱਢੀ ਮੈਂ ਨਵੀਂ, ਹੈ? ਉਹ ਜਿਹੜੀ ਨਾ ਤੇਰਾ ਮਾਮੇ ਨੇ ਲਿਆ ਕੇ ਦਿੱਤੀ ਸੀ ਇੱਕ ਵਾਰੀ।
ਠੀਕ ਆ।
ਆਹੋ, ਤੇ ਉਹ ਮੈਂ ਸਾਂਭ ਕੇ ਰੱਖੀ ਸੀ ਬੜੇ ਚਿਰ ਦੀ, ਤੇ ਹੁਣ ਮੇਰੀ ਨਹੁੰ ਨੂੰ ਨੌਕਰੀ ਮਿਲੀ ਆ ਸੁੱਖ ਨਾਲ, ਤੇ ਅੱਜ ਮੈਂ ਕੱਢੀ ਆ, ਉਹ ਚ ਤੈਨੂੰ ਪਾਣੀ ਪਾਤਾ ਵਾ। ਤੇ ਚੱਲ ਆ ਤੇ ਤੈਨੂੰ ਮੈਂ ਫੜਾਵਾਂ ਟਿਫਨ ਤੇ ਬੋਤਲ।
ਚਲੋ ਮੈਂ ਆ ਗਈ। ਨਾਲੇ ਮੰਮੀ ਇਹਨਾਂ ਨੂੰ ਵੀ ਵੇਖਣਾ ਹੀ ਕਿੱਥੇ ਭਲਾ ਮੈਨੂੰ ਛੱਡ ਆਉਂਦੇ ਹਨਾ, ਗਾਂਹ ਕਰ ਆਉਂਦੇ।
ਉਹਨੂੰ ਪਤਾ ਵਾ ਜਾਣਾ ਵਾ, ਉਹਦੇ ਪਿਓ ਨੇ ਉਹਨੂੰ ਗੁੱਸੇ ਹੋਣਾ ਵਾ ਜੇ ਨਾ ਟਾਈਮ ਨਾਲ ਗਿਆ ਤੇ। ਚੱਲ ਆ ਤੈਨੂੰ ਮੈਂ ਦਵਾਂ ਟਿਫਨ ਤੱਕ, ਪਰਸ ਲੈ ਆ ਆਪਣਾ।
ਹਾਂ ਮੰਮੀ, ਮੈਂ ਲੈ ਆਉਣੀ ਆ। ਮੰਮੀ, ਮੈਂ ਚੱਲੀ ਜੇ ਫਿਰ।
ਹਾਂਜੀ। ਇੱਕ ਮਿੰਟ ਖਲੋ ਜਾ, ਮੈਂ ਆ ਗਈ। ਹੋ ਐਡੀ ਲਾਪਰਵਾਹ ਵਾ, ਨਾ ਰੋਟੀ ਖਾਧੀ ਆ ਤੇ ਨਾ ਕਿਤੇ ਨਾਲ ਹੀ ਲੈਣ ਦਾ ਨਾਂ ਲੈਣ ਦੀ। ਆਹ ਲੈ ਫੜ ਪਾ ਪਰਸ ਵਿੱਚ।
ਦੱਸ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਦੁਪਹਿਰੇ ਰੋਟੀ ਖਾਣੀ ਆ।
ਤੇ ਸਵੇਰੇ ਵੀ ਨਹੀਂ ਖਾਧੀ, ਘਬਰਾਹਟ ਕਾਹਦੀ ਆ ਤੈਨੂੰ ਇੰਨੀ? ਨੌਕਰੀ ਕਰਨ ਚੱਲੀ ਆ ਤੂੰ।
ਚੱਲ ਪਹਿਲੀ ਵਾਰ ਗਿਆ ਤੇ ਹੁੰਦਾ ਹੀ ਆ।
ਆ ਫੜ ਪਾ, ਪਾਣੀ ਵੀ ਪਾ ਵਿੱਚ ਸ਼ਦੈਣ।
ਸਗੋਂ ਰਹਿਣ ਦਿੰਦੇ ਮੈਂ।
ਤੇ ਮੱਥਾ ਟੇਕਿਆ ਕਿ ਬਾਬੇ ਦੀ ਫੋਟੋ ਗਾੜੀ?
ਹਾਂਜੀ ਹਾਂਜੀ, ਟੇਕਿਆ।
ਆ ਆ ਲੈ ਫੜ।
ਚਲ।
ਚੱਲ ਮੈਂ ਸਨੀ ਨੂੰ ਆਵਾਜ਼ ਮਾਰਾਂ ਤੇ ਧਿਆਨ ਨਾਲ ਜਾਈ ਮੇਰੀ ਧੀ, ਚੰਗਾ? ਪਹਿਲਾ ਦਿਨ ਵਾ ਤੇਰਾ ਅੱਜ, ਧਿਆਨ ਰੱਖੀ ਆਪਣਾ।
ਨਹੀਂ, ਕੋਈ ਗੱਲ ਨਹੀਂ, ਧਿਆਨ ਨਾਲ ਹੀ ਜਾਊਂਗੀ। ਠੀਕ ਆ, ਕੋਈ ਨਹੀਂ, ਉਹਨਾਂ ਨੂੰ ਤੁਸੀਂ ਆਵਾਜ਼ ਮਾਰੋ।
ਆਹ ਚੱਲ ਮੈਂ ਮਾਰਾਂ।
ਹਾਂ।
ਸਨੀ, ਚੱਲ ਆ ਵੀ ਬਾਹਰ।
ਨਵਦੀਪ ਉਰੇ ਆ। ਹਾਂ,
ਹਾਂਜੀ, ਦੱਸੋ।
ਅੱਜ ਬੜਾ ਟੌਰ ਸ਼ੌਰ ਕੱਢਿਆ ਹੈ।
ਕਿਉਂ ਦੱਸ, ਮੈਂ ਟੌਰ ਕੱਢ ਨਹੀਂ ਸਕਦੀ? ਕੀ ਗੱਲ, ਸੋਹਣੀ ਨਹੀਂ ਲੱਗਣ ਦੀ?
ਨਹੀਂ ਨਹੀਂ, ਸੋਹਣੀ ਲੱਗਣ ਡਈ ਆ, ਤਜੇ ਤਾਂ ਕਹਿਣ ਡਿਆ ਵਾਂ।
ਠੀਕ ਆ, ਦੱਸੋ ਕਦੇ ਲਈ ਬੁਲਾਇਆ ਮੈਨੂੰ?
ਬੁਲਾਇਆ ਮੈਂ ਤੈਨੂੰ ਤਾਂ ਇਹ, ਮੈਂ ਕਿਹਾ ਵੀ ਇਦਾਂ ਕਰੀਏ, ਚੱਲੀਏ ਚਾਚੇ ਘਰ ਭਲਾ।
ਨਹੀਂ ਪਿੰਦਰ, ਮੇਰਾ ਨਹੀਂ ਦਿਲ ਕਰਨ ਦਿਆ ਜਾਣ ਨੂੰ।
ਕੱਪੜੇ ਤਾਂ ਪਾਏ ਨੇ, ਨਾਲੇ ਵੇਖ ਕੇ ਆਉਂਦੇ ਆ ਕੀ ਕਰਨ ਡਏ ਨੇ।
ਕਰਨਾ ਦੱਸ ਕੀ, ਉਹ ਕੰਮ ਹੀ ਕਰਨਾ ਜੋ ਅਸੀਂ ਕਰਦੇ ਘਰ ਦੇ ਵਿੱਚ। ਉਹਨਾਂ ਨੇ ਕੋਈ ਅਲੋਕਾਰ ਕੰਮ ਥੋੜੀ ਕਰਨਾ ਵਾ।
ਉਹ ਨਹੀਂ ਨਵਦੀਪ, ਗੱਲ ਉਹ ਨਹੀਂ ਹੈਗੀ, ਉਹ ਫੇਰ ਵੀ ਤੈਨੂੰ ਪਤਾ ਹੀ ਏ, ਨਾਲੇ ਮਾੜੀ ਮੋਟੀ ਖੇਡ ਕੇ ਆਵਾਂਗੇ ਉਹਨਾਂ ਦੇ।
ਏਦਾਂ ਨਾ ਯਾਰ ਕਰਿਆ ਕਰੋ, ਤਾਈਓ ਤੇ ਮੈਂ ਕਹਿੰਦੀ ਕਿ ਮੈਂ ਨਹੀਂ ਜਾਣਾ ਤੁਹਾਡੇ ਨਾਲ। ਇੱਕ ਤਾਂ ਤੁਸੀਂ ਉਹਨਾਂ ਦਾ ਨਾ ਮਜ਼ਾਕ ਬੜਾ ਬਣਾਉਂਦੇ ਹੋ, ਏਦਾਂ ਨਹੀਂ ਕਰਨਾ ਚਾਹੀਦਾ ਕਿਸੇ ਦੇ ਨਾਲ।
ਤੂੰ ਵੀ ਨਾ ਐਵੇਂ ਇਦਾਂ ਕਰਦੀ ਰਹਿਨੀ ਏਂ। ਸਗੋਂ ਚੱਲ ਜਾ ਕੇ ਵੇਹਨੇ ਆ ਭਲਾ।
ਪਿੰਦਰ, ਏਦਾਂ ਦਾ ਨਾ ਕੰਮ ਕਰਿਆ ਕਰੋ, ਮੈਨੂੰ ਨਹੀਂ ਆਹ ਕੰਮ ਚੰਗੇ ਲੱਗਦੇ ਹੈਗੇ। ਆਪਾਂ ਆਪਣੇ ਘਰੇ ਠੀਕ ਆ ਨਾ, ਅਗਲੇ ਆਪਣੇ ਘਰੇ ਠੀਕ ਆ, ਜ਼ਰੂਰੀ ਕਿਸੇ ਦਾ ਮਜ਼ਾਕ ਬਣਾਉਣਾ ਵਾ?
ਉਹ ਚੱਲ ਨਹੀਂ ਬਣਾਉਂਦਾ।
ਕੀ ਮਜ਼ਾ ਆਉਂਦਾ ਤੁਹਾਨੂੰ? ਮੈਂ ਤਾਂ ਹੀ ਕਹਿੰਦੀ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ ਉੱਥੇ।
ਉਹ ਚੱਲ ਨਹੀਂ ਕੋਈ ਵੀ ਗੱਲ ਕਰਦਾ, ਠੀਕ ਆ।
ਮੈਨੂੰ ਪਤਾ ਤੁਸੀਂ ਰਹਿ ਨਹੀਂ ਸਕਦੇ ਗੱਲ ਕਰਨੋਂ, ਤੇ ਮੈਂ ਨਹੀਂ ਜਾਣਾ, ਜਾਓ ਚੱਲ ਜਾਓ ਤੁਸੀਂ।
ਨਹੀਂ ਜਾਣਾ, ਵੇਖ ਲੈ ਮੈਂ ਕਿੰਨੇ ਪਿਆਰ ਨਾਲ ਤੈਨੂੰ ਡਿਆ ਕਹਿਣ।
ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਆ, ਪਰ ਉੱਥੇ ਕੋਈ ਗੱਲ ਨਾ ਕਰਿਓ। ਉੱਦਾਂ
ਉਹ ਚੱਲ ਨਹੀਂ ਕਰਦਾ, ਹੋਰ ਦੱਸ।
ਉੱਦਾਂ ਤੁਸੀਂ ਡੈਡੀ ਨੂੰ ਕਿੰਨਾ ਸਮਝਾਉਂਦੇ ਹੋ, ਪਰ ਤੁਸੀਂ ਵੀ ਉਹਨਾਂ ਨਾਲੋਂ ਘੱਟ ਨਹੀਂ ਹੈਗੇ।
ਉਹ ਚੰਗਾ, ਚੱਲ ਗਾ ਤੁਰ ਚੱਲੀਏ।
ਬਸ ਗੱਲਾਂ ਕਰਨੀਆਂ ਹੀ ਸੌਖੀਆਂ ਨੇ, ਉਹਨਾਂ ਤੇ ਅਮਲ ਕਰਨਾ ਪਤਾ ਕਿੰਨਾ ਔਖਾ ਵਾ।
ਤੁਰ ਗਾ, ਬਾਅਦ ਚ ਕਹਿ ਲਈ ਜੋ ਕਹਿਣਾ ਹੋਏਗਾ।
ਆਵੇ ਤੁਸੀਂ ਕਿੱਧਰ ਨੂੰ ਚੱਲ ਪਏ ਜੇ?
ਮੰਮੀ ਚਾਚੇ ਘਰ ਚੱਲੇ ਹਾਂ।
ਤੇ ਚਾਚੇ ਘਰ ਜਾਣਾ ਤੇ ਇਹ ਵੀ ਇਹ ਵੀ ਚੱਲੇ ਨਾਲ ਤੇਰੇ?
ਤੇ ਕਿਉਂ ਮੰਮੀ ਜਾ ਨਹੀਂ ਸਕਦੀ?
ਵੀ ਇਹਨੂੰ ਰਹਿਣ ਦੇ।
ਮੈਂ ਕਿਹਾ, ਫਿਰ ਕੀ ਮੰਮੀ, ਕਿਤੇ ਜਾ ਲਾਂ ਦਿਆ ਕਰੋ ਮੇਰੇ ਨਾਲ ਵੀ ਉਹਨੂੰ।
ਉਹ ਨਹੀਂ ਚੰਗੀਆਂ ਲੱਗਦੀਆਂ ਨੂੰਹਾਂ ਧੀਆਂ, ਦੁਪਹਿਰ ਲੱਗੀ ਆ ਤੇ ਜਾਣਾ ਹੋਊਗਾ ਤੇ ਸ਼ਾਮਾਂ ਨੂੰ ਹੀ ਠੰਡੇ ਹੋਏ ਚੱਲ ਜਾਂਗੇ।
ਅਸੀਂ ਕਿਹੜਾ ਉਪਰੇ ਘਰ ਜਾਣਾ?
ਜਦੋਂ ਕੋਈ ਮਾਂ ਪਿਓ ਕਹੇ ਤਾਂ ਮੰਨ ਲਈਦੀ ਹੁੰਦੀ ਹੈ, ਚੰਗਾ। ਇਹ ਨਹੀਂ ਹੁੰਦਾ ਹਰ ਗੱਲੇ ਆਖਣਾ ਵੀ ਮੈਂ ਨਾਲ ਹੀ ਇੱਥੇ ਲੈ ਕੇ ਜਾਵਾਂ ਜਿੱਥੇ ਵੀ ਜਾਣਾ। ਰਹਿਣ ਦੇ ਪੁੱਤ, ਤੂੰ ਘਰ ਬੋਰ ਮੰਨ।
ਜੇ ਨਹੀਂ ਜਾਣਾ ਤਾਂ ਮੈਂ ਤਾਂ ਫਿਰ ਚੱਲਿਆ ਜੇ।
ਮੈਂ ਤੇ ਮੰਮੀ ਇਹਨਾਂ ਨੂੰ ਪਹਿਲਾਂ ਹੀ ਕਹਿੰਦੀ ਸੀ ਕਿ ਮੈਂ ਨਹੀਂ ਜਾਣਾ।
ਹੂੰ।
ਵੇਖ ਕਿੱਡੀਆਂ ਇੱਕ ਦੂਜੇ ਦੀਆਂ ਸਪੋਰਟਾਂ ਡੇ ਨੇ ਕਰਨ।
ਚਲੋ ਕੋਈ ਗੱਲ ਨਹੀਂ ਮੰਮੀ, ਚੱਲ ਜਨੀ ਐਵੇਂ ਗੁੱਸਾ ਦੇ ਨਹੀਂ ਕਰਨਾ, ਪਹਿਲਾਂ ਵੀ ਮੈਨੂੰ ਕਹਿੰਦੇ ਵੀ ਤੂੰ ਜਾਣ ਨਹੀਂ ਡਈ।
ਜਾਲਾਂ ਤਾਂ ਮੰਮੀ ਕੋਈ ਗੱਲ ਨਹੀਂ, ਆ ਜਾਗਾ।
ਤੇ ਹੁਣ ਜੇ ਜਾਏਂਗੀ ਨਾ, ਪਹਿਲੀ ਗੱਲ ਤੇ ਜਾਣਾ ਬਣਦਾ ਨਹੀਂ। ਜੇ ਜਾਏਂਗੀ ਤੇ ਚਾਚੀ ਤੇਰੇ ਦੀ ਆਦਤ ਪਤਾ ਕਿਦਾਂ ਦੀ ਆ, ਅਗਲੇ ਦੇ ਘਰ ਦਾ ਸਾਰਾ ਭੇਤ ਲੈਂਦੀ ਹੁੰਦੀ ਤੇ ਭੇਤ ਨਹੀਂ ਪੁੱਤ ਦੇਈਦਾ ਹੁੰਦਾ।
ਕੋਈ ਗੱਲ ਨਹੀਂ ਮੰਮੀ, ਮੈਂ ਮੈਂ ਕਿਹੜੀ ਨਿਆਣੀ, ਮੈਨੂੰ ਪਤਾ ਵਾ ਸਾਰਾ।
ਸਿਆਣੇ ਬਣ ਕੇ ਹੈਂ। ਆਹ ਸਾਰੀਆਂ ਸੁਣ ਗਿਣ ਕੇ ਆਈਦੀਆਂ ਦੀ ਅਗਲੇ ਦੇ ਕਦੀਆਂ ਆਪਣੀਆਂ ਨਹੀਂ ਦੱਸੀਦੀਆਂ ਹੁੰਦੀਆਂ।
ਚਲੋ ਠੀਕ ਹੈ, ਕੋਈ ਨਹੀਂ।
ਚੱਲ ਜਾਓ ਤੇ ਆ ਜਿਓ ਛੇਤੀ ਫਿਰ।
ਚੰਗਾ ਚੰਗਾ।
ਹੱਦ ਹੋ ਗਈ ਇਹਦੇ ਵਾਲੀ, ਇਹਨੂੰ ਵੀਹ ਵਾਰੀ ਆਖੀਦਾ ਵਾ ਵੀ ਗੋਡੇ ਗੋਡੇ ਉਹਨਾਂ ਦੇ ਘਰ ਖਲਾਰਾ ਵਾ ਤੇ ਗੋਡੇ ਗੋਡੇ ਕਦੇ ਉੱਥੇ ਘੱਟਾ ਚੜਿਆ ਵਾ ਤੇ ਵਹੁਟੀ ਨੂੰ ਲੈ ਕੇ ਤੇ ਨਾਲ ਤੁਰ ਪਿਆ ਵਾ, ਵੀ ਚੁੱਪ ਕਰਕੇ ਇਹਨੂੰ ਰਹਿਣ ਦੇ ਘਰ। ਇਹਨੂੰ ਤਾਂ ਓਦਾਂ ਹੀ ਚਾਚੇ ਚਾਚੀ ਦੀ ਲੇਲੀ ਚੜੀ ਰਹਿੰਦੀ ਆ, ਆਪਣੀਆਂ ਹੀ ਮਰਜ਼ੀਆਂ ਕਰਦੇ ਨਿਆਣੇ ਵੀ।
ਤੂੰ ਕੀ ਕਰੀ ਜਾਨੀ ਆ?
ਕਰਨਾ ਕੀ ਆ, ਬਸ ਪੱਗਾਂ ਲਾ ਲਾ ਕੇ ਨਾ ਤੇ ਤੁਸੀਂ ਏਦਾਂ ਰੱਖੀ ਜਾਂਦੇ ਜੇ।
ਹੂੰ।
ਇੰਨਾ ਨਹੀਂ ਵੀ ਚੱਲ ਬੰਦਾ ਚੁੱਕ ਕੇ ਤੇ ਅਲਮਾਰੀ 'ਚ ਹੀ ਰੱਖ ਛੱਡੇ।
ਅੱਛਾ।
ਉਹ ਮੈਂ ਕਿਹਾ ਚੱਲ ਜੋੜ ਛੱਡਨੀ ਆ।
ਹੋਰ?
ਹੋਰ ਠੀਕ ਠਾਕ ਵਧੀਆ।
ਨਿਆਣੇ ਕਿੱਥੇ ਆ?
ਨਿਆਣਿਆਂ ਦਾ ਕੀ ਦੱਸਾਂ, ਮੂੰਹ ਚੁੱਕ ਕੇ ਤਾਂ ਆਪਣੇ ਚਾਚੇ ਚਾਚੀ ਵੱਲ ਚਲ ਗਈ।
ਹਾਂ, ਕੌਣ?
ਨਵ ਤੇ ਪਿੰਦਰ।
ਦੋਵੇਂ ਜਾਣੇ?
ਆਹੋ, ਮੈਂ ਕਿਹਾ ਸੀ, ਮੈਂ ਮੈਂ ਕਿਹਾ ਨਾ ਇਹਨੂੰ ਲੈ ਕੇ ਜਾ, ਚੱਲ ਜੇ ਜਾਣਾ ਹੋਵੇ ਤਾਂ ਅਸੀਂ ਸ਼ਾਮਾਂ ਨੂੰ ਚੱਲ ਜਾਂਗੇ, ਤੇ ਕਹਿੰਦਾ ਨਹੀਂ ਹੁਣ ਅਸੀਂ ਤਿਆਰ ਹੋਏ, ਸਾਨੂੰ ਜਾ ਲੈਣ ਦੇ।
ਸ਼ਦੈਨ ਜਈ ਨਾ ਹੋਏ ਤੇ ਉੱਥੇ ਕਰਨ ਗਈ ਆ। ਨਾ ਉੱਥੇ ਸਫਾਈ ਨਾ ਗੱਲ ਨਾ ਬਾਤ, ਮੁੜ ਕੇ ਇੱਥੇ ਆਣ ਕੇ ਉਲਟੀਆਂ ਕਰੂਗੀ।
ਚੰਗਾ ਸਗੋਂ ਕਰੂਗੀ ਤੇ ਗਾਂਹ ਮੁੜ ਕੇ ਨਾ ਜਾਏਗੀ। ਜਦੋਂ ਇੱਕ ਵਾਰੀ ਸਮਝਾਈਏ ਤੇ ਕੋਈ ਸਮਝੇ ਨਾ ਤੇ ਫਿਰ ਫਾਇਦਾ ਵੀ ਕੀ ਕਰੀ।
ਉੱਥੇ ਬੋਧ ਆ ਕਿੰਨੀ ਆਉਂਦੀ ਉਹਨਾਂ ਦੇ ਘਰੋਂ, ਉੱਥੇ ਵੜਨ ਨੂੰ ਜੀ ਨਹੀਂ ਕਰਦਾ।
ਪਤਾ ਨਹੀਂ ਵੀ ਪਿੰਦਰ ਦੇ ਵੀ ਕੀ ਸਿਰ 'ਚ ਪਾ ਛੜਿਆ ਵਾ, ਉੱਥੋਂ ਆਂਦਾ ਬਸ ਨਿਕਲਾ ਹੀ ਨਾ, ਉਹਨਾਂ ਵੱਲ ਹੀ ਵੜਿਆ ਰਹਿਣਾ ਪੱਕਾ ਹੀ।
ਸ਼ਦਾਈ ਹੈਗਾ ਵਾ।
ਚਲੋ ਸਾਨੂੰ ਕੀ ਲੱਗੇ, ਜਦੋਂ ਨਿਆਣੇ ਨੇ ਨਹੀਂ ਸਮਝਣਾ ਤੇ ਫਿਰ ਨਿਆਣੇ ਨੂੰ ਧੱਕੇ ਤੱਕ ਮੈਂ ਡੱਕ ਸਕਦੀ ਆ ਵੀ ਨਾ ਜਾ।
ਚੱਲ ਜਾਂਦੇ ਤੇ ਜਾਂਦੇ ਆਹ।
ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ?
ਚਾਹ ਫੇਰ ਗੁੜ ਦੀ ਬਣਾਈ।
ਗੁੜ ਦੀ ਬਣਾ ਲੈਣੀ, ਕੋਈ ਨਹੀਂ।
ਬਣਾ।
ਚਲੋ ਬੈਠੋ, ਮੈਂ ਆ ਗਈ ਬਸ।
ਚੱਲ ਆ ਜਾ ਫਿਰ।
ਆ ਮੈਂ ਪੱਗਾਂ ਚੁੱਕਦਾ।